ਜਿਹੜਾ ਰੋਜ਼ਾ ਹੁੰਦਾ ਹੈ, ਉਹ ਰੋਜ਼ਾ ਰੋਟੀ ਨਹੀਂ ਖਾਧੀ, ਭੁੱਖੇ ਰਹਿਣ ਦਾ ਨਾਮ ਰੋਜ਼ਾ ਨਹੀਂ ਹੁੰਦਾ। ਰੋਜ਼ਾ ਅੱਖ ਦਾ ਵੀ ਰੋਜ਼ਾ ਹੁੰਦਾ, ਕੰਨ ਦਾ ਵੀ ਰੋਜ਼ਾ ਹੁੰਦਾ, ਜ਼ਬਾਨ ਦਾ ਵੀ ਰੋਜ਼ਾ ਹੁੰਦਾ। ਵੀ ਆਪਾਂ ਝੂਠ ਨਹੀਂ ਬੋਲਣਾ, ਆਪਾਂ ਮਾੜਾ ਨਹੀਂ ਦੇਖਣਾ, ਮਾੜਾ ਨਹੀਂ ਸੁਣਨਾ।
ਈਦ ਦਾ ਜਿਹੜਾ ਸੁਨੇਹਾ ਹੈਗਾ, ਉਹ ਮੁਹੱਬਤ ਦਾ, ਪਿਆਰ ਦਾ, ਭਾਈਚਾਰੇ ਦਾ ਸੁਨੇਹਾ ਹੈ ਜੀ। ਮਤਲਬ ਆਪਸ ਦੇ ਵਿੱਚ ਪਿਆਰ, ਸਹਿਣਸ਼ੀਲਤਾ ਔਰ ਦੂਜਿਆਂ ਦਾ ਭਲਾ ਕਰਨਾ, ਗਰੀਬ ਦਾ ਭਲਾ ਕਰਨਾ, ਅਮੀਰ ਤੋਂ ਡਰਨਾ ਨਹੀਂ, ਜ਼ੁਲਮ ਤੋਂ ਡਰਨਾ ਨਹੀਂ, ਗਰੀਬ ਦਾ ਭਲਾ ਕਰਨਾ, ਇਹੀ ਇਹੀ ਸੁਨੇਹਾ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਚਰਨਜੀਤ ਜੋਸ਼ੀ। ਰਮਜ਼ਾਨ ਦੀ ਈਦ ਮੌਕੇ ਤੇ ਅੱਜ ਅ, ਪਟਿਆਲਾ ਵਿਖੇ ਜਿਹੜੇ ਕਿ ਮੁਸਲਿਮ ਭਾਈਚਾਰੇ ਦੇ ਲੋਕ ਅੱਜ ਅ, ਸਾਡੇ ਨਾਲ ਨੇ ਸ਼ੇਰ ਖਾਨ ਜੀ। ਖੇ- ਖਾਨ ਸਾਹਿਬ, ਈਦ ਦੀਆਂ ਪਹਿਲਾਂ ਤਾਂ ਮੁਬਾਰਕਾਂ, ਕੀ ਸੁਨੇਹਾ ਦਿਓਗੇ ਤੁਸੀਂ?
ਦੇਖੋ, ਸਭ ਤੋਂ ਪਹਿਲਾਂ ਤਾਂ ਰਮਜ਼ਾਨ ਦਾ ਜਿਹੜਾ ਮਹੀਨਾ ਹੈ, ਅੱਜ ਤੀਹ ਰੋਜ਼ਿਆਂ ਬਾਅਦ ਈਦ ਹੋਈ ਹੈ, ਤਾਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਈਦ ਉਲ ਫਿਤਰ ਦੀਆਂ, ਜਿਹਨੂੰ ਮਿੱਠੀ ਈਦ ਵੀ ਪੰਜਾਬੀ 'ਚ ਕਿਹਾ ਜਾਂਦਾ ਹੈ, ਆਪਣੇ ਪੰਜਾਬ ਦੇ ਲੋਕ ਇਹਨੂੰ ਮਿੱਠੀ ਈਦ ਕਹਿੰਦੇ ਨੇ, ਤਾਂ ਉਹਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਦੇ ਦਿਨ ਇਹੀ ਦੁਆ ਕਰੂੰਗਾ ਵੀ ਅੱਲਾ ਮੀਆਂ ਜਿਹੜਾ ਸਾਡੇ ਪੰਜਾਬ ਦਾ ਮਾਹੌਲ ਹੈ, ਸਾਡੇ ਦੇਸ਼ ਦਾ ਮਾਹੌਲ ਸ਼ਾਂਤ ਰਹੇ, ਭਾਈਚਾਰੇ ਵਾਲਾ ਰਹੇ, ਤਾਂ ਕਿ ਜਿਵੇਂ ਕਿ ਅਸੀਂ ਬਾਕੀ ਵੀ ਵਾਰ ਤਿਉਹਾਰ ਈਦ ਵਾਲੇ ਦਿਨ ਵਾਂਗੂ ਹੀ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੇ ਮਨਾਉਂਦੇ ਹਾਂ, ਤੇ ਜਿਹੜਾ ਰਮਜ਼ਾਨ ਦਾ ਮਹੀਨਾ ਹੁੰਦਾ, ਉਹਦੇ ਬਾਰੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਰੋਜ਼ਾ ਹੁੰਦਾ, ਉਹ ਰੋਜ਼ਾ ਰੋਟੀ ਨਹੀਂ ਖਾਧੀ, ਭੁੱਖੇ ਰਹਿਣ ਦਾ ਨਾਮ ਰੋਜ਼ਾ ਨਹੀਂ ਹੁੰਦਾ। ਰੋਜ਼ਾ ਅੱਖ ਦਾ ਵੀ ਰੋਜ਼ਾ ਹੁੰਦਾ, ਕੰਨ ਦਾ ਵੀ ਰੋਜ਼ਾ ਹੁੰਦਾ, ਜ਼ਬਾਨ ਦਾ ਵੀ ਰੋਜ਼ਾ ਹੁੰਦਾ। ਵੀ ਆਪਾਂ ਝੂਠ ਨਹੀਂ ਬੋਲਣਾ, ਆਪਾਂ ਮਾੜਾ ਨਹੀਂ ਦੇਖਣਾ, ਮਾੜਾ ਨਹੀਂ ਸੁਣਨਾ। ਔਰ ਜਿਹੜਾ ਆਪਾਂ ਨੂੰ ਜੇਕਰ ਕਿਸੇ ਵੀ ਚੀਜ਼ ਦਾ, ਜਿਵੇਂ ਕੋਈ ਵੀ ਬੰਦਾ ਕੋਈ ਸਿਗਰਟ ਬੀੜੀ ਦਾ ਐਬ ਕਰਦਾ ਜਾਂ ਕਾਸੇ ਵੀ ਚੀਜ਼ ਦਾ, ਤਾਂ ਇਹ ਜਿਹੜਾ ਮਹੀਨਾ ਹੁੰਦਾ, ਇਹ ਸਾਰੀਆਂ ਚੀਜ਼ਾਂ ਤੋਂ ਆਪਾਂ ਨੂੰ ਪਰੇ ਕਰਨ ਲਈ, ਸਾਰੀਆਂ ਚੀਜ਼ਾਂ ਤੋਂ ਦੂਰ ਕਰਨ ਲਈ ਅੱਲਾ ਨੇ ਇੱਕ ਮਹੀਨਾ ਬਣਾਇਆ ਸੀ। ਉਸ ਦੇ ਵਿੱਚ ਹਰ ਬੰਦਾ ਸਾਰਾ ਦਿਨ, ਤੀਹ ਦਿਨ ਤੀਹ ਦਿਨ ਅੱਲਾ ਦੀ ਇਬਾਦਤ ਕਰਦਾ ਹੈ। ਔਰ ਮੇਰੀ ਤਾਂ ਇਹੀ ਦੁਆ ਹੈ ਅੱਲਾ ਅੱਗੇ ਵੀ ਆਪਾਂ ਜਿਹੜਾ ਇਹ ਮਹੀਨਾ ਗੁਜ਼ਾਰਿਆ, ਸਾਰਾ ਸਾਲ ਵੀ ਇਸੇ ਤਰ੍ਹਾਂ ਗੁਜ਼ਾਰੀਏ, ਤਾਂ ਕਿ ਜਿਹੜਾ ਅਮਨ ਅਮਾਨ ਦਾ ਪੈਗਾਮ ਵੀ ਜਾਂਦਾ ਹੈ। ਕਿਉਂਕਿ ਜਿਹੜਾ ਬੰਦਾ ਰਮਜ਼ਾਨ ਦੇ ਵਿੱਚ ਤੀਹ ਰੋਜ਼ੇ ਰੱਖਦਾ, ਉਹ ਤਾਂ ਮੈਨੂੰ ਇੰਨਾ ਪਤਾ ਵੀ ਉਹ ਨਾ ਤਾਂ ਮਾੜਾ ਦੇਖਣਾ ਉਹਨੇ, ਨਾ ਮਾੜਾ ਕਰਨਾ ਤਾਂ ਬਹੁਤ ਬੜੀ ਗੱਲ ਹੈ, ਮਾੜਾ ਸੁਣਨਾ ਨਹੀਂ। ਤਾਂ ਇਸੇ ਤਰ੍ਹਾਂ ਇਹ ਰਮਜ਼ਾਨ ਦਾ ਮਹੀਨਾ ਗੁਜ਼ਾਰਿਆ ਜਾਂਦਾ। ਤਾਂ ਅੱਜ ਦੇ ਦਿਨ ਤਾਂ ਇਹੀ ਦੁਆ ਹੈ ਵੀ ਸਾਰੇ ਹੀ ਲੋਕ ਇਹਨੂੰ ਆਪਸੀ ਭਾਈਚਾਰਕ ਸਾਂਝ ਨਾਲ ਮਨਾਉਣ ਤੇ ਹਰ ਵਾਰ ਤਿਉਹਾਰ ਔਰ ਉੱਪਰ ਵਾਲਾ ਕਰੇ ਅਸੀਂ ਸਾਰੇ ਜਿਵੇਂ ਪਹਿਲਾਂ ਵਾਰ ਤਿਉਹਾਰ ਮਨਾਉਂਦੇ ਹਾਂ ਆਪਸੀ ਭਾਈਚਾਰਕ ਸਾਂਝ ਨਾਲ, ਉਸੇ ਤਰ੍ਹਾਂ ਮਿਲ ਕੇ ਹਰ ਵਾਰ ਤਿਉਹਾਰ।
ਤੋ ਬਿਲਕੁਲ ਅ, ਖਾਨ ਸਾਹਿਬ ਨੇ ਦੱਸਿਆ, ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਜਿਹੜੇ ਕਿ ਈਦ ਦੇ ਹੁਣ ਅ, ਗਲੇ ਮਿਲ ਕੇ ਮੁਬਾਰਕਾਂ ਵੀ ਦੇ ਰਹੇ ਹਾਂ। ਤੁਸੀਂ ਦੇਖ ਰਹੇ ਹੋ, ਕਿਉਂਕਿ ਤੀਹ ਰੋਜ਼ੇ ਰੱਖਣ ਤੋਂ ਬਾਅਦ ਜਿਹੜੀ ਰਮਜ਼ਾਨ ਦੀ ਈਦ ਹੈ, ਖਾਨ ਸਾਹਿਬ ਨੇ ਕਿਹਾ ਕਿ ਆਉਂਦੀ ਹੈ। ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ ਜਿਹੜੇ ਕਿ ਮਸਜਿਦ ਤੋਂ ਬਾਹਰ ਜਿਹੜੇ ਅ, ਆ ਰਹੇ ਨੇ ਨਮਾਜ਼ ਪੜ੍ਹ ਕੇ, ਜਿਹੜੇ ਤਸਵੀਰਾਂ ਤੁਸੀਂ ਦੇਖ ਰਹੇ ਹੋ। ਪਰ ਉਹਨਾਂ ਨੇ ਕਿਹਾ ਇੱਕ ਅ, ਭਾਈਚਾਰਕ ਦੀ ਸਾਂਝੀ, ਜਿਹੜੀ ਕਿ ਕਿਸੇ ਦੇ ਨਫ਼ਰਤ ਦੇ ਕਿਸੇ ਦੇ ਕੁਝ ਬੋਲਣਾ ਨਹੀਂ, ਸਿਰਫ ਅ, ਜਿਹੜੇ ਰੋਜ਼ੇ ਹੁੰਦੇ ਆ ਉਸ ਦੇ ਵਿੱਚ ਹੀ ਵੀ ਮਤਲਬ ਇੱਕ ਅੱਲਾ ਨੂੰ ਯਾਦ ਕੀਤਾ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਪਟਿਆਲਾ ਦੀ ਈਦਗਾਹ ਦੀਆਂ, ਜਿਹੜੀ ਕਿ ਨਮਾਜ਼ ਅ, ਪੜ੍ਹ ਕੇ ਜਿਹੜੇ ਕਿ ਸਾਰੇ ਨੌਜਵਾਨ ਆ ਰਹੇ ਨੇ ਤੇ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਆਪ ਈਦ ਮੁਬਾਰਕ। ਤਸਵੀਰਾਂ ਤੁਸੀਂ ਦੇਖ ਰਹੇ ਹੋ ਔਰ ਅਸੀਂ ਹੋਰ ਵੀ ਕਈ ਇਹਨਾਂ ਨਾਲ ਗੱਲ ਕਰਦੇ ਕਰਦੇ ਹਾਂ ਗੱਲ ਤੇ ਪੁੱਛਦੇ ਹਾਂ। ਇਹ ਛੋਟਾ ਜਿਹਾ ਬੱਚਾ ਹੈ, ਕਿਉਂਕਿ ਜਦੋਂ ਈਦ ਹੁੰਦੀ ਹੈ ਬੱਚਿਆਂ 'ਚ ਬਹੁਤ ਉਹ ਹੁੰਦਾ, ਤਿਆਰ ਹੋ ਗਿਆ। क्या ਕਹੋਗੇ, ਅੱਜ ਈਦ ਹੈ, ਈਦ ਮੁਬਾਰਕ।
ईद मुबारक।
आप बताओ, आप बता, ईद मुबारक, क्या संदेश?
बढ़िया से चलिए, बढ़िया सा।
कितने? हाँ जी प्रधान जी, ईद मुबारक जी।
ਹਾਂ ਜੀ, ਹਾਂ, ਅੱਜ ਈਦ ਦਾ ਬਾਈ ਈਦ ਦਾ ਮੌਕਾ ਜੀ, ਸਾਰੇ ਸਾਥੀ ਆਪਣੇ ਮਿਲ ਕੇ ਰਹਿਣ ਤੇ ਆਪਸ ਚ ਇਤਫਾਕ ਰੱਖਣ ਜੀ।
प्रधान जी, क्या संदेश देना?
ਹਾਂ ਜੀ।
ਇਹੀ ਚਾਹੀਦਾ ਜੀ, ਸਾਰੇ ਇਤਫਾਕ ਰੱਖੇ। ਸਭ ਕੋ ਈਦ ਦੀ ਮੁਬਾਰਕ, ਹਰ ਇੱਕ ਭਾਈਚਾਰੇ ਨੂੰ, ਸਭ ਨੂੰ ਈਦ ਕੀ ਬਹੁਤ ਬਹੁਤ ਮੁਬਾਰਕ ਹੈ ਜੀ।
ਬਿਲਕੁਲ, ਜਿਹੜੀ ਕਿ ਅ, ਸਾਂਝੇ ਸਭ ਦੇ ਸਾਂਝੇ ਜਿਹੜੇ ਕਿ ਅ, ਉਹਦੀ ਭਾਈਵਾਰਕ ਦੀ ਜਿਹੜੀ ਉਹ ਦੱਸੀ। ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ, ਜਿਹੜੀ ਕਿ ਐਸਪੀ ਸਿਟੀ ਸਾਹਿਬ ਵੀ ਸਾਡੇ ਨਾਲ ਹੈ। ਸਰ, ਈਦ ਮੁਬਾਰਕ। ਐਸਪੀ ਸਿਟੀ ਸਾਹਿਬ ਵੀ ਆ ਸਾਡੇ ਨਾਲ, ਜਿਹੜੇ ਕਿ ਐਸਪੀ ਸਿਟੀ ਸਰ, ਪਹਿਲੇ ਤਾਂ ਆਪਕੋ ਈਦ ਮੁਬਾਰਕ। ਪਟਿਆਲੇ ਚੋਂ ਤੁਸੀਂ ਅ, ਆਪਣੇ ਭਾਈਚਾਰਕ ਲੋਕਾਂ ਦਾ ਕੀ ਸੰਦੇਸ਼ ਸਰ ਦੇਣਾ ਚਾਹੁੰਦੇ ਹੋ?
देखो, ईद के आज खुशी के मौके पे सबसे पहले तो मेरे तरफ से सभी को ईद की बहुत बहुत मुबारकबाद। और आज के मतलब ईद के मौके पे मैं सबको अमन खुशी का पैगाम देना चाहूँगा और सबको यही अपील करूँगा कि जो भाईचारा है, आपसी भाईचारा, उसको बना के रखें और पटियाला वासियों को भी खास करके ईद की बहुत बहुत मुबारकबाद।
ਬਿਲਕੁਲ ਸਰ, ਡਾਕਟਰ ਸਰਫਰਾਜ਼ ਆਲਮ, ਜਿਹੜੇ ਕਿ ਸਾਡੇ ਪਟਿਆਲੇ ਸ਼ਹਿਰ ਦੇ ਵਿੱਚ ਐਸਪੀ ਸਿਟੀ ਵੀ ਨੇ, ਜਿਹੜੇ ਕਿ ਸਾਰਾ ਦਿਨ ਕਾਨੂੰਨ ਕੰਟਰੋਲ 'ਚ ਵੀ ਰੱਖਦੇ ਨੇ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਹੁਤ ਹੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਕਿ ਅ, ਨਮਾਜ਼ ਅਦਾ ਕਰਨ ਆਏ ਸੀ ਔਰ ਤੀਹ ਰੋਜ਼ਿਆਂ ਤੋਂ ਬਾਅਦ ਇਸ ਨੂੰ ਮਿੱਠੀ ਈਦ ਕਿਹਾ ਜਾਂਦਾ ਕਿ ਅੱਜ ਦੇ ਦਿਨ ਖੀਰ ਦਾ ਜਿਹੜਾ ਕਿ ਅ, ਪ੍ਰਸ਼ਾਦ ਬਣਾਇਆ ਜਾਂਦਾ। ਛੋਟੇ ਛੋਟੇ ਬੱਚੇ ਤੁਸੀਂ ਦੇਖ ਰਹੇ ਹੋ ਕਿ ਤਿਆਰ ਹੋ ਕੇ ਆਏ ਨੇ। ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਨੇ। ਅ, ਬੱਚੀਆਂ ਵੀ ਆਈ ਨੇ, ਥੋੜੀਆਂ ਥੋੜੀਆਂ ਬੱਚੀਆਂ ਵੀ ਆਈ ਨੇ, ਉਹ ਵੀ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ। क्या ਕਹੋਗੇ? ਈਦ ਮੁਬਾਰਕ।
ईद मुबारक।
आप बताओ, ईद मुबारक।
ईद मुबारक।
क्या कैसे नए नए कपड़े पहन के आए हो?
हाँ जी।
तो ਬਿਲਕੁਲ ਇਹਨਾਂ ਦੇ ਬਾਰੇ क्या ਭਾਜੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ? ਭਾਈਜਾਨ, क्या ਸੰਦੇਸ਼ ਦੇਣਾ ਚਾਹੁੰਦੇ ਹੋ ਈਦ ਦੇ?
हमारा ईद का त्यौहार है, इसको सब लोग खुशी के साथ मिल के मनाएं और यही संदेश देना चाहेंगे कि मुल्क में जो सभी लोग हैं, मिल खुशी के साथ मिल के जुल के रहें।
ਬਿਲਕੁਲ, ਸਾਡੇ ਨਾਲ ਹੋਰ ਵੀ ਹੈ, ਛੋਟੀ ਜਿਹੀ ਬੱਚੀ ਹੈ ਜਿਹੜੀ ਕਿ ਆਪਣੇ ਪਾਪਾ ਨਾਲ, ਆਪਣੇ ਚਾਚੂ ਨਾਲ ਆਏ ਪਏ ਨੇ। ਖਾਨ ਸਾਹਿਬ, क्या ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਬਹੁਤ ਵਧੀਆ ਲੱਗਿਆ ਜੀ ਨਮਾਜ਼ ਪੜ੍ਹ ਕੇ, ਹੋਰ ਬਹੁਤ ਅੱਛਾ ਲੱਗਿਆ ਸਾਰਿਆਂ ਨੂੰ ਮਿਲ ਕੇ।
ਭਾਈਚਾਰਕ ਸਾਂਝ ਦਾ।
ਬਹੁਤ ਅੱਛਾ ਜੀ, ਸਭ ਮਿਲ ਜੁਲ ਕੇ ਰਹਿੰਦੇ ਆ ਸਾਰੇ, ਪਿਆਰ ਹੈ ਸਾਰਾ ਜੀ, ਸਭ ਕੁਝ ਐਨ ਵਧੀਆ।
ਸੋ ਬਿਲਕੁਲ ਤੁਸੀਂ ਵੱਖ-ਵੱਖ ਜਿਹੜੇ ਕਿ ਸੁਣੇ ਆ, ਵੱਖ-ਵੱਖ ਅ, ਜਿਹੜੇ ਕਿ ਅ, ਤੁਸੀਂ ਸੁਣੇ ਵੀ ਆ ਕਿ ਭਾਈਚਾਰਕ ਸਾਂਝ ਦਾ ਇੱਕ ਸੁਨੇਹਾ ਦਿੱਤਾ ਜਾਂਦਾ ਹੈ ਈਦ ਦੇ ਮੌਕੇ ਵੀ। ਹਰ ਇੱਕ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਿਮ ਹੈ, ਚਾਹੇ ਸਿੱਖ ਹੈ, ਸਭ ਭਾਈਚਾਰਕ ਸਾਂਝ ਨਾਲ ਰਹਿਣਾ ਚਾਹੀਦਾ। ਔਰ ਐਸਪੀਸੀਟੀ ਸਾਹਿਬ ਜਿਹੜੇ ਕਿ ਡਾਕਟਰ ਸਰਫਰਾਜ਼ ਆਲਮ, ਜਿਨ੍ਹਾਂ ਨੇ ਵੀ ਕਿਹਾ ਕਿ ਭਾਈਚਾਰਕ ਸਾਂਝ ਦਾ ਇੱਕ ਈਦ ਤੇ ਸੁਨੇਹਾ ਦਿਆ ਜਾਂਦਾ। ਇਸ ਮੌਕੇ ਤੇ ਪੰਜਾਬ ਦੇ ਜਿਹੜੇ ਸਿਹਤ ਮੰਤਰੀ ਹੈਗੇ ਆ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਆ, ਡਾਕਟਰ ਬਲਬੀਰ ਸਿੰਘ ਤੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ, ਪਹਿਲਾਂ ਲੋਕ ਜਿਹੜੇ ਕਿ ਉਹਨਾਂ ਨਾਲ ਫੋਟੋ ਵੀ ਖਿਚਾ ਰਹੇ ਆ, ਕਿਉਂਕਿ ਹਰ ਇੱਕ ਨੂੰ ਹੁੰਦਾ। ਪਰ ਅਸੀਂ ਅ, ਗੱਲ ਵੀ ਕਰ, ਡਾਕਟਰ ਸਾਹਿਬ, क्या ਸੁਨੇਹਾ ਦੇਣਾ ਚਾਹੋਗੇ ਈਦ ਮੌਕੇ?
ਈਦ ਦਾ ਜਿਹੜਾ ਸੁਨੇਹਾ ਹੈਗਾ, ਉਹ ਮੁਹੱਬਤ ਦਾ, ਪਿਆਰ ਦਾ, ਭਾਈਚਾਰੇ ਦਾ ਸੁਨੇਹਾ ਹੈ ਜੀ। ਮਤਲਬ ਇਹ ਇਹ ਈਦ ਈਦ ਦੇ ਦਿਨ ਦਾ ਪਹਿਲਾਂ ਜਿਹੜਾ ਇੱਕ ਮਹੀਨੇ ਦਾ ਰਮਾਦਾਨ, ਉਸ ਤੋਂ ਬਾਅਦ ਜਿਹੜਾ ਈਦ ਦਾ ਸੁਨੇਹਾ ਹੈ ਹੀ ਪਿਆਰ ਦਾ, ਮੁਹੱਬਤ ਦਾ। ਔਰ ਜੋ ਇਮਾਮ ਸਾਹਿਬ ਨੇ ਸਾਰਾ ਜੋ ਮੈਸੇਜ ਪੜ੍ਹਿਆ ਸੀਗਾ, ਉਹਦੇ ਵਿੱਚ ਸਾਰਾ ਨਿਚੋੜ ਹੈ ਜੀ। ਉਹ ਆਪਸ ਦੇ ਵਿੱਚ ਪਿਆਰ, ਸਹਿਣਸ਼ੀਲਤਾ ਔਰ ਦੂਜਿਆਂ ਦਾ ਭਲਾ ਕਰਨਾ, ਗਰੀਬ ਦਾ ਭਲਾ ਕਰਨਾ, ਅਮੀਰ ਤੋਂ ਡਰਨਾ ਨਹੀਂ, ਜ਼ੁਲਮ ਤੋਂ ਡਰਨਾ ਨਹੀਂ, ਗਰੀਬ ਦਾ ਭਲਾ ਕਰਨਾ, ਇਹੀ ਇਹੀ ਸੁਨੇਹਾ ਜੀ ਈਦ ਦਾ।
ਸੋ ਬਿਲਕੁਲ ਸਾਡੇ ਨਾਲ ਵਿਧਾਇਕ ਸਾਹਿਬ ਵੀ ਹੈਗੇ ਆ।
ਐਮਐਲਏ ਸਾਹਿਬ, ਤੁਸੀਂ ਕੀ, ਪਹਿਲਾਂ ਐਮਐਲਏ ਸਾਹਿਬ ਫੋਟੋਆਂ ਖਿਚਾ ਰਹੇ, ਕਿਉਂਕਿ ਸਾਡੇ ਐਮਐਲਏ ਸਾਹਿਬ ਪਟਿਆਲੇ ਦੇ ਇੰਨੇ ਸੋਹਣੇ ਆ ਕਿ ਹਰ ਇੱਕ ਬੰਦਾ ਕਹਿੰਦਾ ਵੀ ਪਹਿਲਾਂ ਐਮਐਲਏ ਸਾਹਿਬ ਨਾਲ ਫੋਟੋਆਂ ਖਿਚਾ ਲਈਏ। ਐਮਐਲਏ ਸਾਹਿਬ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਅੱਜ ਦੇ ਮੌਕੇ?
ਅੱਜ ਈਦ ਦੇ ਮੁਕੱਦਸ ਪਾਕ ਦਿਹਾੜੇ ਤੇ ਮੈਂ ਸਾਰੇ ਹੀ ਮੁਸਲਿਮ ਭਾਈਚਾਰੇ ਨੂੰ ਖਾਸ ਤੌਰ ਤੇ ਤੇ ਸਾਰੀ ਇਕਾਈ ਨੂੰ ਜਿਹੜਾ ਹੈ ਮੈਂ ਆਪਣੇ ਵੱਲੋਂ ਵਧਾਈ ਦਿੰਦਾ ਹਾਂ। ਜੋ ਸੰਦੇਸ਼ ਅੱਜ ਅਸੀਂ ਇੱਥੇ ਆ ਕੇ ਸੁਣਿਆ ਹੈ, ਭਾਈਚਾਰਕ ਸਾਂਝੀਵਾਲਤਾ ਦਾ ਸੰਦੇਸ਼ ਜਿਹੜਾ ਹੈ ਇੱਥੋਂ ਇਮਾਮ ਜੀ ਨੇ ਦਿੱਤਾ ਹੈ, ਉਹਨੂੰ ਅੱਜ ਦੇ ਦੌਰ ਦੇ ਵਿੱਚ ਹੂ ਬਹੂ ਉਸ ਦਾ ਸਾਨੂੰ ਜਿਹੜਾ ਹੈ ਇਕਬਾਲ ਕਰਨਾ ਚਾਹੀਦਾ, ਉਸ ਨੂੰ ਜਿਹੜਾ ਹੈ ਮੰਨਣਾ ਚਾਹੀਦਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਭਾਈਚਾਰਕ ਸਾਂਝੀਵਾਲਤਾ ਹੀ ਜਿਹੜਾ ਹੈ ਉਹ ਸਮਾਜ ਨੂੰ, ਸ਼ਹਿਰ ਨੂੰ, ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਦਾ ਫਿਊਚਰ ਜਿਹੜਾ ਹੈ ਉਹਦੇ ਤੇ ਡਿਪੈਂਡ ਕਰਦਾ ਹੈ। ਸੋ ਸਾਰਿਆਂ ਨੂੰ ਇਸ ਮੁਕੱਦਸ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਪਰਮਾਤਮਾ ਸਾਡੇ ਸ਼ਹਿਰ ਦੇ ਵਿੱਚ ਆਪਸੀ ਭਾਈਚਾਰਾ ਹਮੇਸ਼ਾ ਇਸੇ ਤਰ੍ਹਾਂ ਕਾਇਮ ਰੱਖੇ, ਅਸੀਂ ਰਲ ਮਿਲ ਕੇ ਇੱਕ ਦੂਜੇ ਦੇ ਤਿਉਹਾਰ ਮਨਾਈਏ ਜੀ।
ਸੋ ਬਿਲਕੁਲ ਤੁਸੀਂ ਸੁਣਿਆ, ਵਿਧਾਇਕ ਸਾਹਿਬ ਨੇ ਕਿਹਾ ਕਿ ਜਿਹੜੀ ਆਪਸੀ ਭਾਈਚਾਰਕ ਸਾਂਝ ਜਾਂ ਜਿਹੜੀ ਆਪਸੀ, ਕਿਉਂਕਿ ਅ, ਰਮਜ਼ਾਨ ਦਾ ਜਿਹੜਾ ਹੁੰਦਾ ਜਿਸ 'ਚ ਤੀਹ ਰੋਜ਼ੇ ਰੱਖੇ ਜਾਂਦੇ ਆ, ਤੀਹ ਰੋਜ਼ਿਆਂ ਤੋਂ ਬਾਅਦ ਅ, ਕਿਉਂਕਿ ਜਿਹੜਾ ਅ, ਕਿਸੇ ਵੀ ਖਿਲਾਫ ਕੋਈ ਧਰਮ ਦਾ ਉਹ ਨਹੀਂ ਕਰਨਾ। ਤੇ ਉਹਨਾਂ ਨੇ ਕਿਹਾ ਕਿ ਹਮੇਸ਼ਾ ਹੀ ਪਟਿਆਲਾ ਦੇ ਲੋਕਾਂ ਦੇ, ਇਹਨਾਂ ਲੋਕਾਂ ਨੇ ਭਾਵੇਂ ਡਾਕਟਰ ਬਲਵੀਰ ਸਿੰਘ ਦੀ ਵੋਟਾਂ 'ਚ, ਭਾਵੇਂ ਅਜੀਤਪਾਲ ਦੀ ਵੋਟਾਂ 'ਚ ਇਹਨਾਂ ਦਾ ਬਹੁਤ ਪਿਆਰ ਮਿਲਿਆ, ਤਾਂ ਉਹਨਾਂ ਨੇ ਕਿਹਾ ਅਸੀਂ ਵੀ ਇਸ ਮੁਸਲਿਮ ਭਾਈਚਾਰੇ ਦੇ ਨਾਲ ਹਮੇਸ਼ਾ ਖੜੇ ਹਾਂ। ਸੋ ਇਹਨਾਂ ਦੀਆਂ ਜਿਹੜੀਆਂ ਕੋਈ ਵੀ ਡਿਮਾਂਡ ਹੋਏਗੀ, ਉਹ ਅਸੀਂ ਪਹਿਲ ਦੇ ਆਧਾਰ ਤੇ ਪੂਰੀ ਕਰਾਂਗੇ। ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।